ਲਗਾਤਾਰ ਮੈਨੂੰ ਫਿਰ ਜਦੋਂ ਫੋਨ ਆਇਆ, ਮੈਂ ਕਿਹਾ ਪਤਾ ਨਹੀਂ ਕੋਈ ਇਦਾਂ, ਪ੍ਰਮਾਤਮਾ ਦੀ ਫੇਰ ਵੀ ਕਿਰਪਾ, ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ ਤੇ ਮਾਲੀ ਹੋ ਗਿਆ ਤਾਂ ਉਹਦੇ ਸੌ ਇਲਾਜ ਸਾਡੇ ਕੋਲ ਹੈਗੇ ਆ ਦੁਨੀਆ ਦੇ ਵਿੱਚ, ਹਰੇਕ ਆਦਮੀ ਕੋਲ ਹੈ। ਨੁਕਸਾਨ ਤਾਂ ਨੁਕਸਾਨ ਹੁੰਦਾ, ਪਰ ਜਾਨੀ ਨੁਕਸਾਨ ਦਾ ਕੋਈ ਇਲਾਜ ਨਹੀਂ ਸਾਡੇ ਕੋਲ। ਇਸ ਕਰਕੇ ਮੈਂ ਉੱਠ ਕੇ ਜਿੰਨੀ ਦੇਰ ਮੈਂ ਕੱਪੜੇ ਪਾਏ ਆ, ਚਲੋ ਪ੍ਰਮਾਤਮਾ ਦੀ ਕਿਰਪਾ ਇਹਨਾਂ ਨੇ ਕੰਟਰੋਲ ਕਰ ਲਿਆ। ਮੈਂ ਆਪਣੇ ਫਾਇਰ ਬ੍ਰਿਗੇਡ ਦੇ ਮੁੰਡਿਆਂ ਦਾ ਹਮੇਸ਼ਾ ਹੀ ਧੰਨਵਾਦ ਕਰਦਾ, ਸਭ ਬਹੁਤ ਨੰਬਰ ਵਨ ਬੰਦੇ ਆ ਇਹ ਇਹ ਹਮੇਸ਼ਾ।
ਦੱਸਿਆ ਜਾ ਰਿਹਾ ਵੀ ਤੁਹਾਡੀ ਸਿਹਤ ਵੀ ਬਹੁਤ ਦੋ ਦਿਨ ਤੋਂ ਖਰਾਬ ਸੀ, ਬਿਮਾਰ ਚੱਲ ਰਹੇ ਹੋ ਤੁਸੀਂ, ਫਿਰ ਵੀ ਤੁਸੀਂ ਉੱਠ ਕੇ ਆਏ ਹੋ।
ਮੈਂ ਮੈਂ ਆਪਣੀ ਫੇਸ ਫੇਸਬੁੱਕ ਤੇ ਪਿਆ, ਮੈਨੂੰ ਲਗਾਤਾਰ ਬੁਖਾਰ ਹੁਣ ਵੀ ਇੱਕ ਸੌ ਇੱਕ ਤੋਂ ਜ਼ਿਆਦਾ ਆ ਤੇ ਮੈਂ ਦਵਾਈ ਵੀ ਲੈ ਰਿਹਾ ਸੀ।
ਬਹੁਤ ਸਾਰੇ ਤੁਹਾਡੇ ਫੰਕਸ਼ਨ ਵੀ ਕੈਂਸਲ।
ਮੈਂ ਮੈਂ ਉੱਠ ਕੇ ਮੈਂ ਕਿਹਾ ਦੇਖਾਂ ਕੋਈ ਪ੍ਰਮਾਤਮਾ ਦੀ ਕਿਰਪਾ ਰਵੇ, ਜੇ ਕੋਈ ਉੱਥੇ ਜਾ ਕੇ ਮੇਰੇ ਖੜੇ ਹੋਣ ਨਾ ਕੋਈ ਕੋਈ ਗੱਡੀਆਂ ਗੁੱਡੀਆਂ ਆ ਗਈਆਂ, ਚਲੋ ਪ੍ਰਮਾਤਮਾ ਦੀ। ਮੈਨੂੰ ਤਾਂ ਪਤਾ ਨਹੀਂ ਅਸ਼ਨੀ ਹੋਣਾ ਤੇ ਫੇਸਬੁੱਕ ਤੇ ਕਿਸੇ ਨੇ ਦੇਖਿਆ ਸ਼ਰਮਾ ਜੀ ਦੇ, ਉਹਨਾਂ ਨੇ ਕਿਹਾ ਵੀ ਤੁਸੀਂ ਦੇਖੋ ਜਾ ਕੇ। ਤਾਂ ਮੈਂ ਉੱਠ ਕੇ ਜਿੰਨੇ ਨੂੰ ਕੱਪੜੇ ਪਾਏ ਆ ਤਾਂ ਮੈਂ ਪਹੁੰਚਾ। ਸੋ ਬੜਾ ਪ੍ਰਮਾਤਮਾ ਦਾ ਮੈਂ ਆਪਣੇ ਸ਼ਹਿਰ ਵਾਸੀਆਂ ਵੱਲੋਂ ਧੰਨਵਾਦ ਕਰਦਾ ਉਸ ਮਾਲਿਕ ਦਾ, ਕਿਉਂਕਿ ਅੱਗ ਹੋਈ ਇਹ ਇੱਕ ਐਸਾ ਚੀਜ਼ ਹੈ ਜਿਸ ਤੋਂ ਜਾਨੀ ਨੁਕਸਾਨ ਤੋਂ ਬਚ ਜਾਈਏ, ਇਹ ਸਾਡੇ ਲਈ ਵੱਡੀ ਰਹਿਮਤ ਹੈ ਉਹਦੀ ਫਿਰ ਵੀ।
ਜੀ ਭਾਈ, ਤਿੰਨ ਸਾਲ ਪਹਿਲਾਂ ਵੀ ਇਸ ਦੇ ਸਾਹਮਣੇ ਹੀ ਅੱਗ ਲੱਗੀ ਸੀ, ਉਦੋਂ ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ ਕਿ ਜੋ ਬਰੋਜਾ ਫੈਕਟਰੀ ਹੈ ਰੰਗ ਵਾਲੀ, ਇਹਨਾਂ ਨੂੰ ਸ਼ਹਿਰ ਤੋਂ ਬਾਹਰ ਕੀਤਾ ਜਾਵੇਗਾ, ਕਿਉਂਕਿ ਇਹ ਇੱਕ ਤਰ੍ਹਾਂ ਦਾ ਬਰੂਦ ਹੈਗਾ ਆ।
ਦੇਖੋ, ਮੈਂ ਤਾਂ ਪ੍ਰਸ਼ਾਸਨ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਇੱਥੇ ਜਿਹੜੇ ਨੋਰਮਸ ਹੈਗੇ ਆ ਕਾਰੋਬਾਰ ਦੇ, ਜੋ ਵੀ ਸਰਟੀਫਿਕੇਟ ਹੈ ਇੰਡਸਟਰੀ ਦੇ, ਹੋਰ ਜਿੰਨੇ ਵੀ ਆ, ਤਾਂ ਕਿ ਕਿਸੇ ਰੈਜ਼ੀਡੈਂਸ਼ੀਅਲ ਏਰੀਆ ਨੂੰ ਜਾਂ ਕਿਸੇ ਹੋਰ ਤਰ੍ਹਾਂ ਦਾ ਕੋਈ ਖਤਰਾ ਨਾ ਹੋਵੇ, ਇਹਨਾਂ ਚੀਜ਼ਾਂ ਦਾ ਜਿਹੜਾ ਹੈਗਾ ਪ੍ਰਸ਼ਾਸਨ ਦਾ ਧਿਆਨ ਰੱਖਣਾ ਫਰਜ਼ ਬਣਦਾ।
ਆਂਢ ਗੁਆਂਢ ਜੋ ਵੀ ਲੋਕੀ ਰਿਹਾਇਸ਼ੀ ਰਹਿ ਰਹੇ
ਆਪਾਂ ਗਊਸ਼ਾਲਾ ਬਾਜ਼ਾਰ ਤੋਂ ਲੰਘ ਰਹੇ ਸੀ ਤਾਂ ਜਦੋਂ ਦੇਖਿਆ ਫਾਇਰ ਬ੍ਰਿਗੇਡ ਦੀ ਗੱਡੀ ਆ ਰਹੀ ਆ, ਔਰ ਜਦੋਂ ਨਿਗਾਹ ਮਾਰੀ ਇੱਧਰ ਨੂੰ ਕੋਈ ਬੜੀਆਂ ਬੜੀਆਂ ਲਪਟਾਂ ਨਿਕਲਦੀਆਂ ਸੀ ਔਰ ਅਸੀਂ ਵੀ ਗੱਡੀ ਦੇ ਮਗਰ ਹੀ ਆ ਗਏ। ਜਦੋਂ ਕੋਈ ਪਹਿਲੀ ਗੱਡੀ ਇੱਥੇ ਪਹੁੰਚੀ ਆ, ਉਸ ਟਾਈਮ ਤੇ ਇੱਥੇ ਅੱਗ ਨੇ ਇੱਕ ਵਿਰਾਟ ਰੂਪ ਧਾਰਨ ਕੀਤਾ ਸੀ, ਜੋ ਕਿ ਬਹੁਤ ਹੀ ਇੱਕ ਖਤਰਨਾਕ ਸੀ। ਔਰ ਆਲੇ ਦੁਆਲੇ ਦੇ ਜਿਹੜੇ ਮਕਾਨ ਹੈ, ਇਹ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਇੱਕ ਮਤਲਬ ਕਿ ਫੈਕਟਰੀ ਲੱਗੀ ਹੋਈ ਆ। ਜਦ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਸਾਹਮਣੇ ਲਾਈਨ ਦੇ ਵਿੱਚ ਅੱਗ ਲੱਗੀ ਸੀ ਤਾਂ ਉਦੋਂ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਸਾਹਿਬ ਨੇ ਕਿਹਾ ਸੀ ਕਿ ਇਹ ਜਿਹੜੀਆਂ ਫੈਕਟਰੀਆਂ ਹੈਗੀਆਂ ਹੁਸ਼ਿਆਰਪੁਰ ਤੋਂ ਸ਼ਹਿਰ ਤੋਂ ਬਾਹਰ ਕੱਢ ਦਿੱਤੀਆਂ ਜਾਊਗੀਆਂ, ਪਰੰਤੂ ਉਹਦਾ ਕੋਈ ਵੀ ਅਜੇ ਤੱਕ ਅਸਰ ਨਹੀਂ ਹੋਇਆ। ਔਰ ਜਿਹੜੇ ਮਕਾਨ ਨਾਲ ਲੱਗਦੇ ਆ, ਉਹਨਾਂ ਨੇ ਸਾਰੇ ਪਰਿਵਾਰ ਮਕਾਨ ਛੱਡ ਕੇ ਬਾਹਰ ਖੜ੍ਹੇ ਆ ਔਰ ਆਪਣੀ ਜਾਨ ਦੀ ਰੱਖਿਆ ਲਈ ਖੜ੍ਹੇ ਆ। ਹੁਣ ਦੋ ਜਾਂ ਤਿੰਨ ਗੱਡੀਆਂ ਆ ਚੁੱਕੀਆਂ ਹੈ ਔਰ ਕ- ਲੱਗੇ ਦੇ ਆਪਣੇ ਪ੍ਰਯਾਸ ਕਰਨ, ਹਾਲ ਤੱਕ ਅੱਗ ਜਿਹੜੀ ਹੈਗੀ ਆ ਜਾਰੀ ਆ।
ਤੇ ਬਾਰ-ਬਾਰ ਪ੍ਰਸ਼ਾਸਨ ਨੂੰ ਕਹਿਣ ਦੇ ਬਾਵਜੂਦ ਵੀ ਇਹ ਫੈਕਟਰੀਆਂ ਜਾਰੀ ਨੇ, ਕੀ ਕਿੱਦਾਂ ਦੇਖਦੇ ਹੋ ਤੁਸੀਂ ਇਸ ਨੂੰ?
ਪ੍ਰਸ਼ਾਸਨ ਨੂੰ ਸਾਰਾ ਹੀ ਪਤਾ, ਕਿਉਂਕਿ ਉਹਨਾਂ ਨੂੰ ਟੈਕਸ ਵੀ ਇੱਥੋਂ ਜਾਂਦਾ ਫੈਕਟਰੀਆਂ ਤੋਂ। ਜਿਹੜੀਆਂ ਫੈਕਟਰੀਆਂ ਘੱਟ ਤੋਂ ਘੱਟ ਨਹੀਂ, ਇਸ ਏਰੀਏ ਦੇ ਵਿੱਚ ਅੱਧਾ ਕਿਲੋਮੀਟਰ ਦੇ ਏਰੀਏ ਦੇ ਵਿੱਚ ਹੀ ਪੰਦਰਾਂ ਫੈਕਟਰੀਆਂ ਬਰੋਜੇ ਦੀਆਂ ਹੈ, ਜਿਹੜਾ ਕਿ ਕੋਈ ਪੇਂਟ ਬਣਾ ਰਿਹਾ ਹੈ, ਕੋਈ ਤਾਰਪੀਨ ਬਣਾ ਰਿਹਾ ਹੈ ਜਾਂ ਕੋਈ ਵੀ ਬਰੋਜੇ ਦੀਆਂ ਫੈਕਟਰੀਆਂ ਹੈ। ਇੱਥੇ ਅੱਜ ਤੱਕ ਮਤਲਬ ਕਿ ਸਰਕਾਰ ਦੇ ਕੰਨ ਦੇ ਉੱਤੇ ਜਿਹੜੀ ਹੈ ਜੂੰ ਨਹੀਂ ਸਰਕੀ। ਹੁਣ ਲੋਕਾਂ ਨੇ ਇਹ ਗੱਲ ਪ੍ਰਣ ਕੀਤਾ ਅੱਜ ਕਿ ਸਵੇਰੇ ਇਸ ਦੇ ਸੰਬੰਧ ਵਿੱਚ ਭਾਵੇਂ ਧਰਨਾ ਦੇਣਾ ਪਵੇ, ਇਹ ਫੈਕਟਰੀਆਂ ਅਸੀਂ ਚੁਕਾ ਕੇ ਹੀ ਰਵਾਂਗੇ।
ਅੰਦਰ ਫੈਮਿਲੀ ਵੀ ਹੈ, ਕੋਈ ਰਹਿੰਦਾ ਵੀ ਹੈ?
ਅੰਦਰ ਕੋਈ ਫੈਮਿਲੀ ਵੀ ਦੱਸੇ, ਲੇਬਰ ਵੀ?
ਨਹੀਂ, ਫੈਮਿਲੀ ਬਾਰੇ ਇਸ ਬਾਰੇ ਨਹੀਂ ਮੈਂ ਕਹਿ ਸਕਦਾ, ਕਿਉਂਕਿ ਗੱਡੀ ਉਸ ਟਾਈਮ ਤੇ ਆਈ ਸੀ, ਅਸੀਂ ਵੀ ਉਸ ਟਾਈਮ ਤੇ ਆਏ ਸੀ, ਪਹਿਲਾਂ ਅੱਗ ਲੱਗ ਚੁੱਕੀ ਸੀ। ਇਸ ਬਾਰੇ ਆਪਾਂ ਨਹੀਂ ਕੁਝ ਕਹਿ ਸਕਦੇ।
ਬਹੁਤ ਜ਼ਿਆਦਾ ਆਵਾਜ਼ਾਂ ਜਿਹੜੀਆਂ ਹੈਗੀਆਂ ਦੂਰ ਦੂਰ ਤੱਕ ਪਟਾਕੇ ਚੱਲੇ ਜਿਹੜੇ।
ਹਾਂ, ਡਰਮ ਬਹੁਤ ਪਾਟੇ ਕਾਫੀ, ਮਤਲਬ ਕਿ ਡਰਮ ਅ, ਪੀਪੇ ਜਿਹੜੇ ਬਰੋਜੇ ਦੇ ਭਰੇ ਦੇ ਸੀ। ਫੈਕਟਰੀ ਆਈ, ਇਦਾਂ ਆਵਾਜ਼ ਹੁੰਦੀ ਜਿੱਦਾਂ ਕਿ ਬਲਾਸਟ ਹੋ ਰਿਹਾ ਹੈ। ਸਾਡੇ ਮਨਦੀਪ ਸ਼ਰਮਾ ਜੀ ਦਾ ਮਕਾਨ ਵੀ ਨਾਲ ਹੀ ਆ, ਉਹਨਾਂ ਨੇ ਇਹ ਦੱਸਿਆ ਕਿ ਇਦਾਂ ਲੱਗਦਾ ਸੀ ਜਿੱਦਾਂ ਕਿ ਇੱਕ ਬਲਾਸਟ ਹੋ ਗਿਆ ਹੈ।
ਕਿੱਥੇ ਅੱਗ ਲੱਗੀ ਹੈ?
ਸਰ, ਮੈਂ Pramod Sharma, Deputy Chief Warden Civil Defence। ਸਾਡੇ ਮੁਹੱਲਾ ਭਵਾਨੀ ਨਗਰ ਦੇ ਵਿੱਚ ਹੀ ਇਹ ਇੰਡਸਟਰੀ ਜੋ ਪੈਂਦੀ ਹੈ, ਮੂਹਰੇ ਪੇਂਟ ਦੀ ਹੈ ਇੰਡਸਟਰੀ ਔਰ ਨਾਲੇ ਬਰੋਜੇ ਦੀ ਫੈਕਟਰੀ ਹੈ। ਇੱਥੇ ਬਹੁਤ ਭਿਅੰਕਰ ਅੱਗ ਲੱਗੀ। ਜਦੋਂ ਅਸੀਂ ਹਲੇ ਲੇਟਣ ਨਹੀਂ ਲੱਗੇ ਜਾਂ ਦੇਖਿਆ ਤਾਂ ਬਹੁਤ ਜ਼ੋਰ ਦੀ ਪਟਾਕੇ ਚੱਲਦੇ, ਇੱਦਾਂ ਲੱਗਾ ਕੋਈ ਗੋਲੀਆਂ ਚਲਾ ਰਿਹਾ। ਮੈਂ ਤੇ ਮੇਰੇ ਵੱਡੇ ਭਾਈ ਸਾਹਿਬ ਅਸੀਂ ਛੱਤ 'ਤੇ ਚੜ੍ਹ ਕੇ ਦੇਖਿਆ ਕਿ ਬਹੁਤ ਜ਼ੋਰ ਸਾਹਮਣੇ ਅੱਗ ਲੱਗੀ ਮਹੇਸ਼ਵਰੀ ਪੇਂਟ ਦੇ ਵਿੱਚ, ਉਹਦੇ ਬਹੁਤ ਜ਼ੋਰ ਪਟਾਕੇ ਬੋਲ ਰਹੇ ਨੇ ਤੇ ਦੇਖਿਆ ਤਾਂ ਅੱਗ ਦੀਆਂ ਲਪਟਾਂ ਜਿਹੜੀਆਂ ਪੂਰੀਆਂ ਆਸਮਾਨ ਨੂੰ ਛੂ ਰਹੀਆਂ। ਉਸ ਵੇਲੇ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਫੋਨ ਕੀਤਾ ਕਿ ਜਲਦ ਤੋਂ ਜਲਦ ਤੁਸੀਂ ਫਾਇਰ ਟੈਂਡਰ ਲੈ ਕੇ ਇੱਥੇ ਪਹੁੰਚੋ ਔਰ ਜੋ ਸਾਡੇ ਇੱਧਰਲੇ ਏਰੀਆ ਦੇ ਸਿਵਲ ਡਿਫੈਂਸ ਵਲੰਟੀਅਰ ਨੇ ਤੇ ਉਹਨਾਂ ਨੂੰ ਐਕਟਿਵ ਕੀਤਾ। ਉਸੇ ਵੇਲੇ ਐਕਟਿਵ ਕਰਕੇ ਤੇ ਰੋਡ ਦੇ ਉੱਤੇ ਸਾਰਿਆਂ ਨੂੰ ਫਾਇਰ ਬ੍ਰਿਗੇਡ ਦੀ ਗੱਡੀਆਂ, ਲੋਕਾਂ ਨੇ ਆਪਣੇ ਵਾਹੀਕਲ ਅੱਗੇ ਲਗਾਤੇ ਸੀ, ਸਾਰੇ ਰੋਡ ਕਲੀਅਰ ਕਰਾਇਆ ਤਾਂ ਕਿ ਫਾਇਰ ਬ੍ਰਿਗੇਡ ਵਾਲੇ ਵਧੀਆ ਤਰੀਕੇ ਨਾਲ ਆ ਕੇ ਜਲਦ ਤੋਂ ਜਲਦ ਅੱਗ ਦੇ ਨਜ਼ਦੀਕ ਪਹੁੰਚ ਕੇ ਆਪਣਾ ਉਹ ਐਕਸ਼ਨ ਸ਼ੁਰੂ ਕਰ ਸਕਣ। ਤੇ ਫਾਇਰ ਬ੍ਰਿਗੇਡ ਦੀਆਂ ਜੋ ਹੈ ਚੌਥੀ ਗੱਡੀ ਪਹੁੰਚ ਚੁੱਕੀ ਹੈ। ਇੱਕ ਗੱਡੀ ਪਹਿਲਾਂ ਪੂਰੀ ਖਾਲੀ ਹੋ ਚੁੱਕੀ। ਕਾਫੀ ਹੱਦ ਤੱਕ ਹੁਣ ਤੱਕ ਕੰਟਰੋਲ ਅੱਗ ਨੂੰ ਕੀਤਾ ਜਾ ਚੁੱਕਾ ਹੈ, ਕਿਉਂਕਿ ਇਹਦੇ ਪਿਛਲੇ ਪਾਸੇ ਪੂਰੀ ਆਬਾਦੀ ਹੈ। ਜੇ ਇਹਨੂੰ ਟਾਈਮਲੀ ਕੰਟਰੋਲ ਨਾ ਕੀਤਾ ਜਾਂਦਾ ਤੇ ਬਹੁਤ ਵੱਡਾ ਹਾਦਸਾ ਜੋ ਹੈ ਅੱਜ ਹੋ ਸਕਦਾ ਸੀ। ਔਰ ਸਾਡੇ ਸਿਵਲ ਡਿਫੈਂਸ ਦੀ ਟੀਮ ਨੇ ਔਰ ਫਾਇਰ ਬ੍ਰਿਗੇਡ ਦੀ ਟੀਮ ਨੇ ਬਹੁਤ ਅੱਛਾ ਜੋ ਹੈਗਾ ਡਿਊਟੀ ਸਾਰੇ ਵਲੰਟੀਅਰ ਕਰ ਰਹੇ ਨੇ ਔਰ ਉਹਨਾਂ ਦੇ ਫਾਇਰ ਬ੍ਰਿਗੇਡ ਦੇ ਜੋ EMPLOYEE ਨੇ ਉਹ ਕਰ ਰਹੇ ਨੇ। ਅਸੀਂ ਪਬਲਿਕ ਨੂੰ ਅੰਦਰ ਜਾਣ ਤੋਂ ਰੋਕਿਆ। ਜਿਹੜੇ ਬੰਦੇ ਅੰਦਰੋਂ ਕੁਝ ਸਮਾਨ ਵੀ ਕੱਢ ਰਹੇ ਸੀ ਉਹਨਾਂ ਦੇ ਭਈਏ, ਉਹਨਾਂ ਨੂੰ ਵੀ ਰੋਕਿਆ ਕਿ ਤੁਹਾਡੀ ਜਾਨ ਤੋਂ ਵੱਧ ਕੇ ਕੁਝ ਨਹੀਂ ਹੈ। ਕੋਈ ਕੰਪਿਊਟਰ ਚੱਕ ਰਿਹਾ ਸੀ, ਕੋਈ ਕੁਝ ਚੱਕ ਰਿਹਾ ਸੀ, ਸਾਰਿਆਂ ਨੂੰ ਰੋਕ ਕੇ ਪੂਰਾ ਏਰੀਆ ਉਧਰੋਂ ਬਲੌਕ ਕੀਤਾ ਤਾਂ ਕਿ ਅੰਦਰ ਅੱਗ ਦੇ ਵੱਲ ਕੋਈ ਨਾ ਜਾ ਸਕੇ। ਹੁਣ ਵੀ ਸਾਡੇ ਸਿਵਲ ਡਿਫੈਂਸ ਵਲੰਟੀਅਰ ਪੂਰੇ ਇਲਾਕੇ ਨੂੰ ਜਿਹੜਾ ਹੈ ਉਹ ਨਿਗਰਾਨੀ ਕਰ ਰਹੇ ਨੇ ਤਾਂ ਕਿ ਅੱਗ ਦੇ ਕੋਲ ਲਾਗੇ ਕੋਈ ਨਾ ਜਾਵੇ ਔਰ ਟ੍ਰੈਫਿਕ ਦੀ ਵਿਵਸਥਾ ਸਹੀ ਬਣੀ ਰਹੇ।
ਇਹ ਕਿਹਦੀ ਫੈਕਟਰੀ ਹੈ ਕੀ?
ਇਹ ਮਹੇਸ਼ਵਰੀ ਰੋਜ਼ਨ ਐਂਡ ਪੇਂਟਸ the factory ਆ। ਇੱਕ ਫੈਕਟਰੀ ਅੰਦਰ ਪੇਂਟ ਦੀ ਆ, ਉਹਦੇ ਬਿਲਕੁਲ ਨਾਲ ਹੀ ਬਰੋਜੇ ਦੀ ਆ। ਪਹਿਲਾਂ ਬਰੋਜੇ ਨੂੰ ਅੱਗ ਪਈ ਆ ਤੇ ਡਾਰਾ ਪੇਂਟ ਵਾਲੇ ਪਾਸੇ ਅੱਗ ਨਾ ਜਾਵੇ।
ਅੱਗ ਲੱਗਣ ਦਾ ਕਾਰਨ ਪਤਾ ਲੱਗਾ?
ਅੱਗ ਦਾ ਕਾਰਨ ਜੀ ਇਹੀ ਦੱਸ ਸਕਦੇ ਨੇ, ਕੁਝ ਵੀ ਹੋ ਸਕਦਾ, ਉਹ ਬਾਅਦ ਚ ਹੀ ਪਤਾ ਲੱਗੇਗਾ ਜੀ ਵੀ ਕਿਉਂ ਲੱਗੀ।
ਮਾਲਕ ਇੱਥੇ ਆ ਗਏ ਨੇ ਜਿਹੜੇ ਫੈਕਟਰੀ ਮਾਲਕ ਆ ਗਏ ਨੇ?
ਹਾਂਜੀ, ਮਾਲਕ ਪਹੁੰਚ ਚੁੱਕੇ ਨੇ ਜੀ ਤੇ ਨਾਲ ਦੀ ਇੰਡਸਟਰੀ ਵੀ ਤਿੰਨ ਭਰਾਵਾਂ ਦੀਆਂ ਅਲੱਗ-ਅਲੱਗ ਤਿੰਨ ਫੈਕਟਰੀਆਂ ਨੇ।
ਮਾਲਕ ਆ ਗਏ ਨੇ ਫੈਕਟਰੀ ਦੇ?
ਉਧਰੋਂ ਵੀ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਅੰਦਰ ਵੜ ਕੇ ਉਧਰੋਂ ਵੀ ਅੱਗ ਨੂੰ ਜੋ ਇੱਧਰ ਨੂੰ ਪਾਣੀ ਮਾਰ ਰਹੇ ਨੇ, ਫੋਮ ਮਾਰ ਰਹੇ ਨੇ ਤਾਂ ਕਿ ਅੱਗ ਨੂੰ ਜਲਦ ਤੋਂ ਜਲਦ ਕੰਟਰੋਲ ਕੀਤਾ ਜਾ ਸਕੇ।
ਕੀ ਫੈਕਟਰੀ ਦੇ ਅੰਦਰ ਕੋਈ ਜਾਂ ਬਾਹਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਹਾਲੇ ਤੱਕ ਤਾਂ ਕੋਈ ਇਦਾਂ ਜਾਨੀ ਨੁਕਸਾਨ ਨਹੀਂ ਹੋਇਆ। ਬਾਕੀ ਅੱਗ ਬੁਝਣ ਤੇ ਲੱਗੋ ਵੀ ਕੋਈ ਅੰਦਰ ਸੁੱਤਾ ਨਾ ਹੋਵੇ। ਪਰ ਅਸੀਂ ਬਾਹਰ ਜਿਹੜਾ ਸਾਡੇ ਜਦੋਂ ਅਸੀਂ ਪਹੁੰਚੇ ਦੌੜ ਕੇ, ਅਸੀਂ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ, ਸਾਰਿਆਂ ਨੂੰ ਰੋਕਿਆ। ਇਹਨਾਂ ਦੇ EMPLOYEE ਵੀ ਕੋਈ ਸਮਾਨ ਕੱਢਣ ਲੱਗੇ, ਉਹਨਾਂ ਨੂੰ ਵੀ ਰੋਕਿਆ ਕਿ ਤੁਹਾਡੀ ਜਾਨ ਤੋਂ ਵੱਧ ਕੇ ਕੁਝ ਨਹੀਂ ਹੈ। ਉਹ ਸਾਡੇ ਵਲੰਟੀਅਰ ਨੇ ਰੋਕ ਕੇ ਤਾਂ ਉਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ ਹੈ ਤਾਂ ਕਿ ਜਾਨੀ ਨੁਕਸਾਨ ਕੋਈ ਨਾ ਹੋਵੇ।
ਮਾਈਕ ਛੱਡ ਦੇ।
ਪਬਲਿਕ ਆ ਗਿਆ ਫਾਇਰ ਬ੍ਰਿਗੇਡ ਇੱਥੇ ਪਹੁੰਚ ਗਈ ਹੈ।
ਹਾਂਜੀ।
ਕਿੱਥੇ ਅੱਗ ਲੱਗੀ, ਕਿੰਨੀ ਗੱਡੀਆਂ ਲੱਗੀਆਂ?
ਇਹ ਭਰਵਾਈ ਰੋਡ ਦੇ ਉੱਤੇ ਕੋਈ ਕਾਰਪਿਨ ਤੇਲ ਦੀ ਫੈਕਟਰੀ ਹੈ ਜੀ, ਆਪਣੇ ਪੀਰਾਂ ਦੀ ਸਮਾਧ ਦੇ ਕੋਲ, ਸੁਖੀਆਬਾਦ ਕਹਿੰਦੇ ਇਹਨੂੰ। ਤੇ ਆਲਮੋਸਟ ਸਾਡੇ ਇੱਕ ਵਾਟਰ ਬੋਜ਼ਰ ਆਇਆ, ਤਿੰਨ ਵੱਡੀਆਂ ਗੱਡੀਆਂ ਆਈਆਂ, ਇੱਕ ਮਿਨੀ ਟੈਂਡਰ ਆਇਆ ਹੋਇਆ ਸਾਡਾ।
ਟੋਟਲ ਹੁਣ ਤੱਕ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਨੇ, ਕਿੰਨਾ ਕੁ ਲੱਗਦਾ ਨੁਕਸਾਨ?
ਪੰਜ ਗੱਡੀਆਂ ਛੋਟੀਆਂ ਤੇ ਇੱਕ ਵੱਡਾ ਵਾਟਰ ਬੋਜ਼ਰ ਹੈਗਾ ਚੌਦਾਂ ਹਜ਼ਾਰ ਲੀਟਰ ਪਾਣੀ ਵਾਲਾ, ਉਹ ਲੱਗ ਰਿਹਾ, ਚੱਲ ਰਿਹਾ, ਉਧਰਲੇ ਪਾਸੇ ਕੰਮ ਚੱਲ ਰਿਹਾ।
ਜਿੱਦਾਂ ਹੁਣ ਅੱਗ ਲੱਗੀ ਤਾਂ
ਤੇ ਮਕੈਨੀਕਲ ਫੋਮ ਦਾ ਵਰਤੋਂ ਕੀਤੀ ਜਾ ਰਹੀ ਹੈ, ਤੇਲ ਦੀ ਅੱਗ।
ਜੀ ਹਾਂ, ਉਹੀ ਗੱਲ ਕਰ ਰਹੇ, ਜਿਹੜੀ ਇਹ ਅੱਗ ਆ ਇਹ ਖਤਰਨਾਕ ਅੱਗ ਦੱਸੀ ਜਾ ਰਹੀ, ਬਲਾਸਟ ਵੀ ਹੋ ਰਹੇ ਨੇ। ਇਹਨੂੰ
ਉਹ ਡਰਮ ਹੈਗੇ ਨੇ ਉਹਦੇ ਵਿੱਚ, ਲੋਹੇ ਦੇ ਡਰਮ ਆ, ਉਹਦੇ ਕਰਕੇ ਬਲਾਸਟ ਹੋ ਰਹੇ ਆ। ਲੋਹੇ ਦੇ ਡਰਮ ਹੀ ਬਲਾਸਟ ਕਰ ਰਹੇ, ਅਦਰਵਾਈਜ਼ ਉੱਦਾਂ ਦੀ ਕੋਈ ਬਲਾਸਟਿੰਗ ਨਹੀਂ ਹੈ।
ਇਹਦੇ ਨਾਲ ਹੋਰ ਰਿਹਾਇਸ਼ੀ
ਬੈਕ ਸਾਈਡ ਤੇ ਕਹੀ ਜਾ ਰਹੀ ਹੈ ਰਿਹਾਇਸ਼ ਆ, ਉਧਰ ਆਪਾਂ ਕਵਰ ਕਰ ਲਿਆ ਹੈ ਆਲਮੋਸਟ, ਚਾਰ ਪਾਸਿਓਂ ਪਾਣੀ ਚੱਲ ਰਿਹਾ ਹੈ ਤੇ
ਕੁਝ ਦਿਨ ਪਹਿਲਾਂ ਹੀ ਜੇਕਰ ਦੇਖਿਆ ਜਾਵੇ ਤਾਂ ਬਾਗਪੁਰ ਦੇ ਵਿੱਚ ਵੀ ਇਸੇ ਤਰ੍ਹਾਂ ਅੱਗ ਲੱਗੀ ਸੀ ਤੇ ਸਿਲੰਡਰ ਨੂੰ ਬਲਾਸਟ ਆਈ।
ਹਾਂਜੀ।
ਇੱਥੇ ਵੀ ਸੇਫਟੀ ਪੂਰੀ ਵਰਤੀ ਜਾ ਰਹੀ ਹੈ ਕਿਉਂ?
ਸੇਫਟੀ ਪੂਰੀ ਵਰਤੀ ਜਾ ਰਹੀ ਹੈ ਭਾਜੀ, ਕਿਉਂਕਿ ਆਫ ਡਿਊਟੀ ਸਟਾਫ ਵੀ ਬਹੁਤ ਸਾਰਾ ਆਪਾਂ ਸੱਦਿਆ ਹੈਗਾ ਆ ਆਪਾਂ, ਕਿਉਂਕਿ
ਕਿੰਨਾ ਟਾਈਮ ਹੋਰ ਲੱਗ ਜਾਏਗਾ ਅੱਗ ਨੂੰ ਕਾਬੂ ਕਰਨ ਲਈ?
ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਵਿੱਚ ਕਵਰ ਹੋ ਜਾਏਗੀ। ਵੈਸੇ ਆਲਮੋਸਟ ਕਵਰ ਹੈ ਅੱਗ।
ਕਿਉਂਕਿ ਅਸੀਂ
ਇਹ ਦੇਖੋ ਨਾ, ਇਹ ਇਦਾਂ ਹੈਗੀ ਨਾ, ਇਹ ਕਵਰ ਜਿਹੜੀ ਸ਼ੈੱਡ ਦੇ ਅੰਡਰ ਹੈਗੀ ਆ, ਉਹਦੇ ਅੰਦਰ ਜਾਵਾਂਗੇ, ਉਸ ਤੋਂ ਬਾਅਦ ਹੀ ਕਵਰ ਕੀਤੀ ਜਾਵੇਗੀ। ਜਿਹੜੀ ਬਾਹਰ ਆਊਟਰ ਦੇ ਵਿੱਚ ਹੈਗੀ ਹੈ, ਉਹ ਸਾਰੀ ਕਵਰ ਕਰ ਲਿੱਤੀ ਗਈ।
ਗੱਲ
ਨਹੀਂ ਨਹੀਂ, ਇਹਦੇ ਵਿੱਚ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ ਇਸ ਵੇਲੇ, ਕਿਉਂਕਿ ਜਾਨੀ ਨੁਕਸਾਨ ਕੋਈ ਨਹੀਂ ਹੈ, ਮਾਲੀ ਨੁਕਸਾਨ ਹੈਗਾ, ਜੋ ਹੈਗਾ ਉਹਨਾਂ ਨੂੰ ਪਤਾ ਹੋਏਗਾ।
ਠੀਕ।
ਧੰਨਵਾਦ।